GURLABH TV ਤੇ ਤੁਹਾਡਾ ਸਵਾਗਤ ਹੈ। ਪੰਜਾਬੀ ਦੀ ਇੱਕ ਕਹਾਵਤ ਹੈ, ਕਦੋਂ ਦੀ ਗਿੱਬਦੀ ਸੀ ਮੈਂ ਆਊਗਾ ਨਾਨਕਾ ਮੇਲ। ਇੱਕ ਕਹਾਵਤ ਹੈ ਇਹ ਆਮ ਬਈ ਬੜਾ ਮਾਣ ਹੁੰਦਾ ਸੀ ਉਹਨੂੰ ਨਾਨਕਿਆਂ ਤੇ ਵੀ ਨਾਨਕਾ ਮੇਲ ਆਊਗਾ, ਪਤਾ ਨਹੀਂ ਕੀ ਕੁਝ ਲਿਆਊਗਾ, ਪਰ ਜਦੋਂ ਨਾਨਕੇ ਆਏ ਕੁਝ ਨਹੀਂ ਮਿਲਿਆ। ਸੋ ਉਸੇ ਤਰ੍ਹਾਂ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨਾਲ ਹੋਇਆ। ਬੜੀਆਂ ਉਮੀਦਾਂ ਸਨ ਮੀਟਿੰਗ ਤੇ, ਕੈਬਨਿਟ ਮੀਟਿੰਗ ਤੇ, ਕਿ ਕੈਬਨਿਟ ਮੀਟਿੰਗ ਦੇ ਵਿੱਚ D A ਦਾ ਮੁੱਦਾ ਜ਼ਰੂਰ ਵਿਚਾਰਿਆ ਜਾਊਗਾ ਕਿਉਂਕਿ ਅੱਗੇ ਦੀਵਾਲੀ ਆ ਰਹੀ ਹੈ। ਪਰ ਉਸ ਕੈਬਨਿਟ ਦੇ ਵਿੱਚ D A ਸੰਬੰਧੀ ਜਾਂ ਹੋਰ ਮੁਲਾਜ਼ਮਾਂ ਦੀਆਂ ਮੰਗਾਂ ਸੰਬੰਧੀ ਕੋਈ ਵੀ ਗੱਲਬਾਤ ਨਹੀਂ ਹੋਈ। ਸੋ ਕਹਾਵਤ ਸੱਚ ਹੋਈ ਕਿ ਕਦੋਂ ਦੀ ਗਿੱਬਦੀ ਸੀ ਮੇਰਾ ਆਊਗਾ ਨਾਨਕਾ ਮੇਲ। ਖੈਰ ਕੋਈ ਗੱਲ ਨਹੀਂ, ਦੀਵਾਲੀ ਨੂੰ ਹਲੇ ਦੀਵਾਲੀ ਨੂੰ ਹਲੇ ਚਾਰ ਦਿਨ ਬਾਕੀ ਨੇ। ਉਧਰ ਸਕੱਤਰੇ ਦੇ ਵਿੱਚ ਵੀ ਸੁਖਚੈਨ ਸਿੰਘ ਖਹਿਰਾ, ਜੋ ਇਸ ਸਮੇਂ ਯੂਨੀਅਨ ਦੇ ਸਕੱਤਰੇ ਦੀ ਯੂਨੀਅਨ ਦੇ ਚੇਅਰਮੈਨ ਨੇ, ਉਹਨਾਂ ਵੱਲੋਂ ਆਪਣੇ ਢੋਲ ਢਮੱਕੇ ਕੱਸ ਲਏ ਹਨ ਔਰ ਰੈਲੀਆਂ ਉਹਨਾਂ ਨੇ ਸ਼ੁਰੂ ਕਰਤੀਆਂ। ਕੱਲ ਇੱਕ ਰੈਲੀ ਨੌ ਸੈਕਟਰ ਦੇ ਵਿੱਚ ਹੋਈ ਹੈ ਔਰ ਕੱਲ ਨੂੰ ਇੱਕ ਰੈਲੀ ਮੇਨ ਸਕੱਤਰੇਤ ਦੇ ਵਿੱਚ ਹੋਣ ਜਾ ਰਹੀ ਹੈ। ਪਰ ਅਜੇ ਤੱਕ ਸਕੱਤਰੇਤ ਦੇ ਵਿੱਚ D A ਸੰਬੰਧੀ ਕੋਈ ਵੀ ਗੱਲਬਾਤ ਨਹੀਂ ਚੱਲ ਰਹੀ। ਭਰੋਸੇਯੋਗ ਵਸੀਲਿਆਂ ਤੋਂ ਪਤਾ ਲੱਗਿਆ ਵੀ ਅਜੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹ ਬੰਗਲੌਰ ਦੇ ਦੌਰੇ ਤੇ ਗਏ ਹੋਏ ਹਨ, ਉਹਨਾਂ ਦੇ ਆਉਣ ਤੇ ਹੀ ਕੋਈ ਗੱਲ ਬਣ ਸਕਦੀ ਹੈ। ਪਰ ਭਾਈ ਰਾਜਿਆਂ ਦਾ ਕੀ ਹੈ, ਰਾਜਿਆਂ ਨੇ ਤਾਂ ਮੂੰਹ ਤੋਂ ਕਹਿਣਾ ਵੀ ਆਹ ਚੀਜ਼ ਫਲਾਣੇ ਨੂੰ ਦੇ ਦਿਓ, ਆਹ ਚੀਜ਼ ਫਲਾਣੇ ਨੂੰ ਦੇ ਦਿਓ। ਸੋ ਮੁਲਾਜ਼ਮੋ ਫਿਕਰ ਨਾ ਕਰੋ, ਦੀਵਾਲੀ ਤੋਂ ਪਹਿਲਾਂ ਆਪਾਂ ਨੂੰ ਮਨ ਗੇਰਨ ਦੀ ਲੋੜ ਨਹੀਂ। ਧੰਨਵਾਦ।